ਗੁਰੂ ਪਿਆਰਿਓ, ਇਹ ਜਗਤ ਜੀਵਾਂ ਵਾਸਤੇ ਸਦਾ ਟਿਕੇ ਰਹਿਣ ਵਾਲੀ ਥਾਂ ਨਹੀਂ, ਕੀ ਕਰੀਏ? ਇਸ ਸਵਾਲ ਦਾ ਜਵਾਬ ਗੁਰੂ ਜੀ 64 ਅੰਗ ਤੇ ਬਖਸ਼ਿਸ਼ ਕਰਦੇ ਹਨ। ਦੁਨੀਆ ਕੈਸ ਮੁਕਾਮੇ, ਇਹ ਜਗਤ ਜੀਵਾਂ ਵਾਸਤੇ ਸਦਾ ਰਹਿਣ ਵਾਲੀ ਥਾਂ ਨਹੀਂ ਹੋ ਸਕਦਾ। ਕਰ ਸਿਦਕ ਕਰਨੀ ਖਰਚ ਬਾਂਧੋ, ਲਾਗ ਰਹੋ ਨਾਮੇ। ਇਸ ਵਾਸਤੇ ਆਪਣੇ ਹਿਰਦੇ ਵਿੱਚ ਸ਼ਰਧਾ ਧਾਰ ਕੇ ਉੱਚੇ ਆਤਮਿਕ ਜੀਵਨ ਨੂੰ ਆਪਣੇ ਜੀਵਨ ਸਫ਼ਰ ਲਈ ਖਰਚ ਤਿਆਰ ਕਰਕੇ ਪੱਲੇ ਬੰਨ੍ਹ ਸਦਾ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਰਹੋ। ਗੁਰੂ ਪਿਆਰਿਓ, ਇਸ ਜਗਤ ਤੋਂ ਜ਼ਰੂਰ ਕੂਚ ਕਰ ਜਾਣਾ ਹੈ। ਇਸ ਵਾਸਤੇ ਸ਼ਰਧਾ ਧਾਰ ਕੇ ਉੱਚਾ ਆਤਮਿਕ ਜੀਵਨ ਬਣਾਉਣਾ ਹੈ ਤੇ ਪਰਮਾਤਮਾ ਨਾਲ ਜੁੜਨਾ ਹੈ, ਤਾਂ ਕਿ ਪਰਮਾਤਮਾ ਨਾਲ ਸਦੀਵੀ ਮਿਲਾਪ ਹੋ ਜਾਵੇ, 84 ਦਾ ਗੇੜ ਕੱਟਿਆ ਜਾਵੇ।